ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਬਾਬਾ ਅਮਰਦਾਸ ਜੀ ਦੀ ਸੇਵਾ ਨੂੰ ਬਖਸ਼ਿਸ਼ਾਂ। ਪਿਆਰੇ ਸਾਧ ਸੰਗਤ ਜੀਓ, ਬਾਬਾ ਅਮਰਦਾਸ ਜੀ ਭਾਵੇਂ ਕਿ ਸਾਰਾ ਦਿਨ ਗੋਇੰਦਵਾਲ ਵਿਖੇ ਉਸਾਰੀ ਦੀਆਂ ਸੇਵਾਵਾਂ ਦੇ ਵਿੱਚ ਲੱਗੇ ਰਹਿੰਦੇ ਸਨ, ਪਰ ਉਹਨਾਂ ਨੇ ਰਾਤ ਨੂੰ ਅੱਧੀ ਰਾਤ ਨੂੰ ਜਾਗ ਕੇ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਲਿਜਾ ਕੇ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਵਾਉਣ ਵਾਲੀ ਸੇਵਾ ਵਿੱਚ ਕਦੇ ਵੀ ਨਾਂਗਾ ਨਾ ਪੈਣ ਦਿੱਤਾ। ਇਹ ਸੇਵਾ ਆਪ ਜੀ ਨੇ ਲਗਾਤਾਰ ਬਾਰਾਂ ਸਾਲ ਨਿਭਾਈ। ਗੁਰੂ ਅੰਗਦ ਦੇਵ ਜੀ ਆਪ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਹਰ ਸਾਲ ਆਪ ਜੀ ਨੂੰ ਇੱਕ ਸਿਰੋਪਾ ਭੇਟ ਕਰਿਆ ਕਰਦੇ ਸਨ ਤੇ ਆਪ ਜੀ ਉਸ ਨੂੰ ਗੁਰੂ ਬਖਸ਼ਿਸ਼ ਜਾਣ ਕੇ ਆਪਣੇ ਸੀਸ ਉੱਤੇ ਸਜਾ ਲਿਆ ਕਰਦੇ ਸਨ। ਇਸੇ ਤਰ੍ਹਾਂ ਅਗਲੇ ਸਾਲ ਮਿਲਿਆ ਸਰੋਪਾ ਵੀ ਆਪ ਜੀ ਉਸੇ ਪਹਿਲੇ ਸਰੋਪੇ ਦੇ ਉੱਪਰ ਹੀ ਬੰਨ੍ਹ ਲੈਂਦੇ ਸਨ। ਐਵੇਂ ਹਰ ਸਾਲ ਸਰੋਪਾ ਮਿਲਣ ਕਰਕੇ ਉਹਨਾਂ ਨੇ ਆਪਣੇ ਸੀਸ ਉੱਪਰ ਬਾਰਾਂ ਸਰੋਪੇ ਸਜਾ ਲਏ। ਬਾਬਾ ਅਮਰਦਾਸ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਜੀ ਨੂੰ ਬਾਰਾਂ ਵਰ ਬਖਸ਼ਿਸ਼ ਕੀਤੇ ਕਿ ਤੁਸੀਂ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਨਿਓਟਿਆਂ ਦੇ ਓਟ ਹੋ, ਨਿਪੱਤਿਆਂ ਦੀ ਪੱਤ ਹੋ, ਨਿਗੱਤਿਆਂ ਦੀ ਗੱਤ ਹੋ, ਨਿਆਸਰਿਆਂ ਦੇ ਆਸਰੇ ਹੋ, ਨਿਧਰਿਆਂ ਦੀ ਧਿਰ ਹੋ, ਨਿਥਾਵਾਂ ਦੀ ਥਾਂ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਬਾਬਾ ਅਮਰਦਾਸ ਜੀ ਦੀ ਸੇਵਾ ਨੂੰ ਬਖਸ਼ਿਸ਼ਾਂ। ਪਿਆਰੇ ਸਾਧ ਸੰਗਤ ਜੀਓ, ਬਾਬਾ ਅਮਰਦਾਸ ਜੀ ਭਾਵੇਂ ਕਿ ਸਾਰਾ ਦਿਨ ਗੋਇੰਦਵਾਲ ਵਿਖੇ ਉਸਾਰੀ ਦੀਆਂ ਸੇਵਾਵਾਂ ਦੇ ਵਿੱਚ ਲੱਗੇ ਰਹਿੰਦੇ ਸਨ, ਪਰ ਉਹਨਾਂ ਨੇ ਰਾਤ ਨੂੰ ਅੱਧੀ ਰਾਤ ਨੂੰ ਜਾਗ ਕੇ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਲਿਜਾ ਕੇ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਵਾਉਣ ਵਾਲੀ ਸੇਵਾ ਵਿੱਚ ਕਦੇ ਵੀ ਨਾਂਗਾ ਨਾ ਪੈਣ ਦਿੱਤਾ। ਇਹ ਸੇਵਾ ਆਪ ਜੀ ਨੇ ਲਗਾਤਾਰ ਬਾਰਾਂ ਸਾਲ ਨਿਭਾਈ। ਗੁਰੂ ਅੰਗਦ ਦੇਵ ਜੀ ਆਪ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਹਰ ਸਾਲ ਆਪ ਜੀ ਨੂੰ ਇੱਕ ਸਿਰੋਪਾ ਭੇਟ ਕਰਿਆ ਕਰਦੇ ਸਨ ਤੇ ਆਪ ਜੀ ਉਸ ਨੂੰ ਗੁਰੂ ਬਖਸ਼ਿਸ਼ ਜਾਣ ਕੇ ਆਪਣੇ ਸੀਸ ਉੱਤੇ ਸਜਾ ਲਿਆ ਕਰਦੇ ਸਨ। ਇਸੇ ਤਰ੍ਹਾਂ ਅਗਲੇ ਸਾਲ ਮਿਲਿਆ ਸਰੋਪਾ ਵੀ ਆਪ ਜੀ ਉਸੇ ਪਹਿਲੇ ਸਰੋਪੇ ਦੇ ਉੱਪਰ ਹੀ ਬੰਨ੍ਹ ਲੈਂਦੇ ਸਨ। ਐਵੇਂ ਹਰ ਸਾਲ ਸਰੋਪਾ ਮਿਲਣ ਕਰਕੇ ਉਹਨਾਂ ਨੇ ਆਪਣੇ ਸੀਸ ਉੱਪਰ ਬਾਰਾਂ ਸਰੋਪੇ ਸਜਾ ਲਏ। ਬਾਬਾ ਅਮਰਦਾਸ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਜੀ ਨੂੰ ਬਾਰਾਂ ਵਰ ਬਖਸ਼ਿਸ਼ ਕੀਤੇ ਕਿ ਤੁਸੀਂ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਨਿਓਟਿਆਂ ਦੇ ਓਟ ਹੋ, ਨਿਪੱਤਿਆਂ ਦੀ ਪੱਤ ਹੋ, ਨਿਗੱਤਿਆਂ ਦੀ ਗੱਤ ਹੋ, ਨਿਆਸਰਿਆਂ ਦੇ ਆਸਰੇ ਹੋ, ਨਿਧਰਿਆਂ ਦੀ ਧਿਰ ਹੋ, ਨਿਥਾਵਾਂ ਦੀ ਥਾਂ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਬਾਬਾ ਅਮਰਦਾਸ ਜੀ ਦੀ ਸੇਵਾ ਨੂੰ ਬਖਸ਼ਿਸ਼ਾਂ। ਪਿਆਰੇ ਸਾਧ ਸੰਗਤ ਜੀਓ, ਬਾਬਾ ਅਮਰਦਾਸ ਜੀ ਭਾਵੇਂ ਕਿ ਸਾਰਾ ਦਿਨ ਗੋਇੰਦਵਾਲ ਵਿਖੇ ਉਸਾਰੀ ਦੀਆਂ ਸੇਵਾਵਾਂ ਦੇ ਵਿੱਚ ਲੱਗੇ ਰਹਿੰਦੇ ਸਨ, ਪਰ ਉਹਨਾਂ ਨੇ ਰਾਤ ਨੂੰ ਅੱਧੀ ਰਾਤ ਨੂੰ ਜਾਗ ਕੇ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਲਿਜਾ ਕੇ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਵਾਉਣ ਵਾਲੀ ਸੇਵਾ ਵਿੱਚ ਕਦੇ ਵੀ ਨਾਂਗਾ ਨਾ ਪੈਣ ਦਿੱਤਾ। ਇਹ ਸੇਵਾ ਆਪ ਜੀ ਨੇ ਲਗਾਤਾਰ ਬਾਰਾਂ ਸਾਲ ਨਿਭਾਈ। ਗੁਰੂ ਅੰਗਦ ਦੇਵ ਜੀ ਆਪ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਹਰ ਸਾਲ ਆਪ ਜੀ ਨੂੰ ਇੱਕ ਸਿਰੋਪਾ ਭੇਟ ਕਰਿਆ ਕਰਦੇ ਸਨ ਤੇ ਆਪ ਜੀ ਉਸ ਨੂੰ ਗੁਰੂ ਬਖਸ਼ਿਸ਼ ਜਾਣ ਕੇ ਆਪਣੇ ਸੀਸ ਉੱਤੇ ਸਜਾ ਲਿਆ ਕਰਦੇ ਸਨ। ਇਸੇ ਤਰ੍ਹਾਂ ਅਗਲੇ ਸਾਲ ਮਿਲਿਆ ਸਰੋਪਾ ਵੀ ਆਪ ਜੀ ਉਸੇ ਪਹਿਲੇ ਸਰੋਪੇ ਦੇ ਉੱਪਰ ਹੀ ਬੰਨ੍ਹ ਲੈਂਦੇ ਸਨ। ਐਵੇਂ ਹਰ ਸਾਲ ਸਰੋਪਾ ਮਿਲਣ ਕਰਕੇ ਉਹਨਾਂ ਨੇ ਆਪਣੇ ਸੀਸ ਉੱਪਰ ਬਾਰਾਂ ਸਰੋਪੇ ਸਜਾ ਲਏ। ਬਾਬਾ ਅਮਰਦਾਸ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਜੀ ਨੂੰ ਬਾਰਾਂ ਵਰ ਬਖਸ਼ਿਸ਼ ਕੀਤੇ ਕਿ ਤੁਸੀਂ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਨਿਓਟਿਆਂ ਦੇ ਓਟ ਹੋ, ਨਿਪੱਤਿਆਂ ਦੀ ਪੱਤ ਹੋ, ਨਿਗੱਤਿਆਂ ਦੀ ਗੱਤ ਹੋ, ਨਿਆਸਰਿਆਂ ਦੇ ਆਸਰੇ ਹੋ, ਨਿਧਰਿਆਂ ਦੀ ਧਿਰ ਹੋ, ਨਿਥਾਵਾਂ ਦੀ ਥਾਂ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।